ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar YouTube channel ਤੇ ਫੇਰ ਤੁਹਾਡੇ ਨਾਲ ਜਿਹੜਾ ਅੱਜ ਆਮੋ ਸਾਹਮਣੇ ਹੋਏ ਆ ਤੇ ਮੈਂ ਗੱਲ ਕਰਾਂਗਾ ਸਿੱਧੀ ਬਿਜਾਈ ਬਾਰੇ। ਸਿੱਧੀ ਬਿਜਾਈ ਮੈਂ ਆਪਣੇ ਖੇਤਾਂ ਦੇ ਵਿੱਚ ਕੀਤੀ ਆ। ਅੱਗੇ ਵੀ ਤੁਸੀਂ ਮੇਰੀਆਂ ਵੀਡੀਓ ਵੇਖਦੇ ਰਹੇ ਜੇ। ਅੱਜ ਮੈਂ ਫਿਰ ਵੀਡੀਓ ਲੈ ਕੇ ਆਇਆ ਵਾਂ ਡੀਐਸਆਰ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਕੀਤੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਆ ਝੋਨੇ ਨੂੰ ਆਪਾਂ ਜਿਹੜੀ ਆ ਦੂਜੀ ਡੋਜ਼ ਜਿਹੜੀ ਆਪਾਂ ਪਾ ਰਹੇ ਆ। ਆਪਾਂ ਅੱਜ ਪਹਿਲਾਂ ਆਪਾਂ ਥੱਲੇ ਡੀਏਪੀ ਨਹੀਂ ਸੀ ਕੇਰੀ, ਮੈਂ ਅੱਧੀ ਬੋਰੀ ਦੇ ਹਿਸਾਬ ਦੇ ਨਾਲ ਜਿਹੜੀ ਡੀਏਪੀ ਆ ਪਰ ਏਕੜ ਦੇ ਹਿਸਾਬ ਨਾਲ ਹੁਣ ਇਹਦੇ ਉੱਤੇ ਦਵਾਈ ਜਿਹੜੀ ਆ ਕਰਦਾ ਪਿਆ ਮੈਂ। ਜਦੋਂ ਆਪਾਂ ਝੋਨਾ ਜਿਹੜਾ ਵਾ ਛੱਬੀ ਸਤਾਈ ਦਿਨ ਦਾ ਹੋ ਚੁੱਕਾ, ਛੱਬੀਆਂ ਸਤਾਈਆਂ ਦਿਨਾਂ ਬਾਅਦ, ਅਠਾਰਾਂ ਦਿਨਾਂ ਬਾਅਦ ਮੈਂ ਨੋਮਨੀ ਕੀਤੀ ਸੀ ਤੇ ਨੋਮਨੀ ਤੋਂ ਬਾਅਦ ਜਿਹੜੀ ਆ ਮੈਂ ਫਿਰ ਹੁਣ ਅੱਜ ਛੱਬੀ ਸਤਾਈ ਦਿਨਾਂ ਬਾਅਦ ਦਾ ਝੋਨਾ ਮੇਰਾ ਹੋ ਗਿਆ ਵਾ। ਅੱਜ ਮੈਂ ਜਿਹੜੀ ਅੱਧੀ ਬੋਰੀ ਡੀਏਪੀ ਦੇ ਹਿਸਾਬ ਦੇ ਨਾਲ ਜਿਹੜੀ ਕਰਨਿਆ। ਜਦੋਂ ਆਪਾਂ ਖੜੇ ਪਾਣੀ ਦੇ ਵਿੱਚ ਜਿੱਦਾਂ ਡੀਏਪੀ ਪਾਵਾਂਗੇ, ਡੀਏਪੀ ਪਾਉਂਦਾ ਇਹ ਫਿਰ ਬਾਅਦ ਵਿੱਚ ਇੱਕ ਤੇ ਨਿੱਦਣ ਨਹੀਂ ਥੱਲੇ ਹੋਣਗੇ, ਇੱਕ ਜਿਹੜਾ ਪਾਣੀ ਵੀ ਆਪਾਂ ਨੂੰ ਘੱਟ ਦੇਣਾ ਪਊਗਾ ਝੋਨੇ ਦੇ ਉੱਪਰ। ਜਦੋਂ ਜਾਲਾ ਵੱਜਣਾ ਵਾ, ਇੱਕ ਦੋ ਦਿਨਾਂ ਬਾਅਦ ਜਾਲਾ ਵੱਜਣਾ, ਜਾਲਾ ਵੱਜਣ ਤੋਂ ਬਾਅਦ ਮੁੜ ਕੇ ਪਾਣੀ ਐ ਖੜ ਜਾਣਾ ਵਾ। ਜਿਹੜਾ ਪਾਣੀ ਵਾ ਜਿਹੜਾ ਪੀ ਜਾਂਦਾ ਵਾ ਪੈਲੀ ਉੱਪਰ ਧੁੱਪ ਪੈਂਦੀ ਆ, ਧੁੱਪ ਰਾਹ ਤਾਂ ਹੁੰਦਾ, ਉਹ ਨਹੀਂ ਜਾਊਗਾ, ਜ਼ਮੀਨ ਦੇ ਥੱਲੇ ਹੀ ਜਿਹੜਾ ਸਾਰਾ ਜਾਊਗਾ। ਤੇ ਆਪਾਂ ਹੁਣ ਇਹਨੂੰ ਦੂਜੀ ਵਾਰ ਜਿਹੜੀ ਇਹ ਆਪਾਂ ਖਾਦ ਪਾਉਣੀ ਸ਼ੁਰੂ ਕੀਤੀ। ਪਹਿਲੀ ਖਾਦ ਜਿਹੜੀ ਆ ਯੂਰੀਆ ਪਾਈ ਸੀ, ਇਹ ਪਰ ਏਕੜ ਦੇ ਹਿਸਾਬ ਨਾਲ ਪੰਦਰਾਂ ਤੋਂ ਸੋਲਾਂ ਕਿਲੋ ਪਾਈ ਸੀ। ਹੁਣ ਆਪਾਂ ਜਿਹੜੀ ਅੱਧੀ ਬੋਰੀ ਦੇ ਹਿਸਾਬ ਦੇ ਨਾਲ ਆਪਾਂ ਜਿਹੜੀ ਆ ਡੀਏਪੀ ਪੱਚੀ ਕਿਲੋ ਡੀਏਪੀ ਪਰ ਏਕੜ ਦੇ ਹਿਸਾਬ ਨਾਲ ਪਾ ਰਹੇ ਹਾਂ। ਜਿਵੇਂ ਜਿਵੇਂ ਤੁਹਾਡੇ ਨਾਲ ਜਿਹੜੀਆਂ ਜਿਹੜੀਆਂ ਗੱਲਾਂ ਕਰਦੇ ਆਵਾਂਗੇ, ਜਿਵੇਂ ਜਿਵੇਂ ਝੋਨੇ ਦੇ ਐਂਡ ਤੱਕ ਤੁਹਾਨੂੰ ਜਿਹੜੀਆਂ ਸਾਰੀਆਂ ਵੀਡੀਓ ਲੈ ਕੇ ਆਵਾਂਗੇ। ਆਪਾਂ ਇਹਨੂੰ ਝੋਨੇ ਨੂੰ ਜਿਹੜਾ ਬਿਲਕੁਲ ਵਧੀਆ ਜਿਹੜਾ ਵਧੀਆ ਵਾ ਬਿਲਕੁਲ ਅਸੀਂ ਤਿਆਰ ਕਰ ਦਿੱਤਾ ਵਾ। ਹੁਣ ਮੈਂ ਦੋਸਤਾਂ ਮਿੱਤਰਾਂ ਨੂੰ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੇ ਆਪਣਾ ਝੋਨਾ ਤਿਆਰ ਕਰ ਲਿਆ ਆਪਦੇ ਖੇਤਾਂ ਦੇ ਵਿੱਚ, ਉਹ ਇਸ ਤਰ੍ਹਾਂ ਹੀ ਸਟੈਪ ਜਿਹੜੇ ਇਸੇ ਤਰ੍ਹਾਂ ਹੀ ਵਰਤ ਕਰਨ ਤੇ ਵਧੀਆ ਵਾ, ਝੋਨਾ ਬੜਾ ਵਧੀਆ ਕਾਮਯਾਬ ਹੋ ਜਾਂਦਾ ਤੇ ਬੜਾ ਵਧੀਆ। ਮੈਂ ਖੁਦ ਮੈਂ ਫੇਰ ਦੋਸਤਾਂ ਮਿੱਤਰਾਂ ਨੂੰ ਕਹਿਣਾ ਚਾਹੁੰਦਾ ਵੀ ਮੈਂ Gurdev Singh Nijjar YouTube channel ਤੇ ਮੈਂ ਖੁਦ ਆਪ ਸਾਰੇ ਕੰਮ ਹੱਥੀਂ ਆਪ ਕੰਮ ਕਰਦਾ ਵਾਂ, ਵੀਡੀਓ ਵੀ ਮੈਂ ਆਪ ਕਰਦਾ ਵਾਂ, ਸਾਰਾ ਕੁਝ ਖੇਤਾਂ ਦੇ ਵਿੱਚ ਆਪ ਕਰਦਾ, ਆਪਦੇ ਖੇਤਾਂ ਦੇ ਵਿੱਚ ਡੀਐਸਆਰ ਕਰਦਾ ਤੇ ਬਾਹਰ ਵੀ ਦੋਸਤਾਂ ਮਿੱਤਰਾਂ ਦੇ ਖੇਤਾਂ ਦੇ ਵਿੱਚ ਵੀ ਡੀਐਸਆਰ ਕਾਫੀ ਰਕਬਾ ਡੇਢ ਸੌ ਏਕੜ ਦੇ ਲਗਭਗ ਕੀਤਾ ਵਾ, ਕਾਫੀ ਰਕਬਾ ਜਿਹੜਾ ਕਰ ਚੁੱਕਾ ਵਾਂ। ਤੇ ਮੈਂ ਦੋਸਤਾਂ ਮਿੱਤਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਜਿੰਨੇ ਦੋਸਤ ਮਿੱਤਰ ਮੇਰੇ ਨਾਲ ਜੁੜੇ ਨੇ, ਉਹ ਵੀਡੀਓ ਦੇ ਰਾਹੀਂ ਜਾਂ ਮੇਰਾ ਫੋਨ ਨੰਬਰ ਵੀ ਉੱਤੇ ਜਿਹੜਾ ਵਾ ਉੱਤੇ ਸਕਰੀਨ ਦੇ ਉੱਪਰ ਆ ਰਿਹਾ ਵਾ, ਇਹ ਮੇਰੇ ਨਾਲ ਤੁਸੀਂ ਜੁੜੇ ਰਹੋ। ਜਿਹੜੇ ਸਮੇਂ ਤੇ ਤੁਹਾਨੂੰ ਕਿਸੇ ਵੀ ਸਮਾਂ ਦੀ ਲੋੜ ਪੈਂਦੀ ਆ ਤੇ ਮੈਂ ਤੁਹਾਡਾ ਤੁਹਾਡਾ ਸਹਿਯੋਗ ਦੇਵਾਂਗਾ। ਜੇ ਕਿਸੇ ਦੋਸਤ ਮਿੱਤਰ ਦੀ ਕਾਲ ਆਉਂਦੀ, ਮੈਂ ਜਾ ਕੇ ਖੇਤ ਦੇ ਵਿੱਚ ਜਾ ਕੇ ਖੇਤ ਵਿਜ਼ਿਟ ਵੀ ਕਰਦਾ ਵਾਂ, ਖੇਤ ਦੇ ਵਿੱਚ ਜਾ ਕੇ ਖੇਤ ਵੀ ਵੇਖਦਾ ਵਾਂ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਵੀਰ ਨੂੰ ਨਿੱਦਣ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੈਂ ਇੰਨਾ ਕੁਝ ਕਹਿੰਦਾ ਮੈਂ Gurdev Singh Nijjar YouTube channel ਤੇ ਧੰਨਵਾਦ। ਅਗਲੀਆਂ ਵੀਡੀਓ ਤੁਸੀਂ ਵੇਖਣ ਵਾਸਤੇ ਫਿਰ ਮੇਰਾ ਇੰਤਜ਼ਾਰ ਕਰੋ, ਮੈਂ ਛੇਤੀ ਫਿਰ ਤੁਹਾਡੇ ਨਾਲ ਆਮੋ ਸਾਹਮਣੇ ਹੋਵਾਂਗਾ। ਇੰਨਾ ਕੁਝ ਕਹਿੰਦਾ, ਧੰਨਵਾਦ, ਸਤਿ ਸ੍ਰੀ ਅਕਾਲ।